ਉਰੇ ਆ।
ਹਾਂ।
ਮੇਰੀ ਗੱਲ ਸੁਣ।
ਹਾਂ।
ਜਿਹੜੀ ਰਾਤ ਮੈਂ ਤੈਨੂੰ ਗੱਲ ਸਮਝਾਈ ਸੀ ਨਾ, ਉਰੇ ਨਾ ਕੋਈ ਗੱਲ ਕਰੀ, ਠੀਕ ਹੈ?
ਹਾਂ, ਕਿਉਂ, ਕਾਹਤੋਂ?
ਉਹ ਕਮਲੀਏ, ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ ਹੈਗੇ।
ਫਿਰ ਤੂੰ ਕੱਲਾ ਜਾਏਗਾ, ਮੈਨੂੰ ਤਾਂ ਛੱਡਣ ਆਇਆ ਇੱਥੇ?
ਉਹ ਕੱਲਾ ਨਹੀਂ ਜਾਂਦਾ ਹੈਗਾ।
ਹਾਂ।
ਉੱਥੇ ਨਾ ਆਪਾਂ ਨੂੰ ਬੜਾ ਟਾਈਮ ਲੱਗ ਜਾਊਗਾ। ਉਰੇ ਤਾਂ ਤੈਨੂੰ ਮੈਂ ਮਿਲਾਉਣ ਵਾਸਤੇ ਲੈ ਕੇ ਆਇਆ।
ਫਿਰ ਮੈਂ ਤਾਂ ਕੋਈ ਨਹੀਂ ਆਪਦੇ ਘਰਦਿਆਂ ਤੋਂ ਕੋਈ ਗੱਲ ਲੁਕਾਉਂਦੀ, ਮੈਂ ਦੱਸੂਗੀ।
ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ, ਦੱਸਣਾ ਨਹੀਂ ਹੈਗਾ, ਠੀਕ ਆ? ਸੁਣ ਗਿਆ ਨਾ ਤੈਨੂੰ?
ਚੰਗਾ, ਨਹੀਂ ਦੱਸ।
ਹਾਂ, ਚੱਲ ਹੁਣ।
ਬੇਬੇ।
ਹਾਂ ਸਦਕੇ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਆ ਬੀਬੀ?
ਹਾਂ ਵਧੀਆ। ਦੇਖੀ ਨਾ ਕੋਈ ਫੋਨ ਨਾ ਕੋਈ ਸੁਨੇਹਾ, ਚੁੱਪ ਕਰਕੇ ਆ ਵੜ ਗਏ। ਕੋਈ ਚੀਜ਼ ਮੰਗਾ ਲੈਂਦੀ ਮੈਂ ਤੁਹਾਡੇ ਵਾਸਤੇ।
ਲੈ ਬੇਬੇ, ਉਹ ਤਾਂ ਇਹਨੇ ਜਾਣਾ ਸੀ ਅਸੀਂ ਤੇ ਅਮ, ਅਸੀਂ ਤਾਂ ਬੇਬੇ ਮਿਲਣ ਆ ਗਏ ਸੀ, ਉਹ ਮੇਰਾ ਜੀ ਨਹੀਂ ਸੀ ਲੱਗਦਾ।
ਹੋਰ।
ਅੱਛਾ ਚਲੋ ਤਾਂ ਵਧੀਆ ਹੋ ਗਿਆ ਮਿਲਣ ਆ ਗਏ।
ਕਹਿੰਦੀ ਮੇਰਾ ਜੀ ਨਹੀਂ ਲੱਗਦਾ ਹੈਗਾ। ਉਹ ਮਹਾ ਕੋਈ ਨਾ ਤੈਨੂੰ ਮਿਲਾ ਲਿਆਉਣਾ, ਮੈਂ ਕਿੱਡੀ ਕੁ ਗੱਲ ਆ, ਤੂੰ ਮਾਂ ਨੂੰ ਦੱਸ ਦਿਆ ਕਰ ਵੀ ਮੈਂ ਮਿਲ ਕੇ ਆਉਣਾ।
ਚਲ ਵਧੀਆ ਹੋ ਗਿਆ, ਬਾਹਲਾ ਵਧੀਆ। ਮੇਰੇ ਪੁੱਤ ਦਾ ਸੁਭਾਅ ਤਾਂ ਬਾਹਲਾ ਵਧੀਆ। ਚੱਲ ਪੁੱਤ ਤੁਸੀਂ ਅੰਦਰ ਬੈਠੋ, ਮੈਂ ਚਾਹ ਦੀ ਘੁੱਟ ਕਰ ਲਿਆ।
ਹਾਂ
ਚੰਗਾ ਮਾਂ।
ਹੋਰ ਠੀਕ।
ਚੰਗਾ।
ਹਾਂ ਬਹਿ ਜਾਓ ਅੰਦਰ। ਲੈ, ਕੀ ਕੀ ਗੱਲ, ਨਾ ਦੱਸਿਆ ਨਾ ਕਰਿਆ ਨਾ ਕੋਈ ਫੋਨ। ਚਲ ਤੇ ਹੋਰ ਪੁੱਤ, ਤੇਰੀ ਸੱਸ ਵਧੀਆ ਸੁਭਾਅ ਹੈ? ਲੜਦੀ ਲੁੜਦੀ ਤਾਂ ਨਹੀਂ?
ਨਾ ਬੇਬੇ, ਆਪੇ ਬੁੜਕ ਕੇ ਜੇ ਹਟ ਗਈ, ਦੋ ਚਾਰ ਦਿਨ ਜੇ ਕਰਦੀ ਸੀ। ਮੈਂ ਤੈਨੂੰ ਪਤਾ ਤਾਂ ਹੈਗਾ ਸੌਂਦੀ ਆ ਮੈਂ, ਸੌਂਦੀ ਹੀ ਨਹੀਂ ਹੈਗੀ ਉਹਦੀ।
ਸੁਣਦੀ ਤਾਂ ਨਹੀਂ, ਬੋਲੀ ਵੀ ਨਾ ਮੂਹਰੇ ਪੁੱਤ, ਫਿਰ ਵੀ ਵੱਡੇ ਹੁੰਦੇ ਨੇ, ਬੋਲੀ ਤਾਂ ਨਹੀਂ ਹੁੰਦਾ ਉਹਨਾਂ ਮੂਹਰੇ।
ਹਮ, ਵੱਡੇ ਕੀ, ਆਪ ਨੂੰ ਅਕਲ ਨਹੀਂ ਹੈਗੀ, ਪਤਾ ਕਿੰਨਾ ਬੋਲਦੀ ਆ ਪੁੱਠਾ ਸਿੱਧਾ ਮੈਨੂੰ ਬੜਾ ਹੀ ਬੋਲਦੀ ਆ। ਕਹਿ ਦਿੰਦੀ ਆ ਨੰਗਾ ਨੇ ਕੀ ਦਿੱਤਾ ਤੇਰੇ ਪੇਕਿਆਂ ਨੇ, ਬਾਰਾਂ ਵਜੇ ਉੱਠਦੀ ਆ। ਮੈਂ ਵੀ ਫਿਰ ਉੱਠਣ ਲੱਗ ਗਈ ਬਾਰਾਂ ਵਜੇ, ਅੱਗੇ ਮੈਂ ਸੰਦੇਹਾ ਉੱਠ ਖੜਦੀ ਨੌਂ ਵਜੇ।
ਲੈ ਨਾ ਉਹਨੂੰ ਪਹਿਲਾਂ ਕਿਹੜਾ ਪਤਾ ਨਹੀਂ ਸੀ ਆਪਣਾ ਵੀ ਉਹ ਨੰਗ ਨੇ ਕਿ ਬਾਹਲੇ ਅਮੀਰ ਨੇ? ਇਹ ਤਾਂ ਪਹਿਲਾਂ ਦੇਖਣਾ ਸੀਗਾ, ਹੁਣ ਕੀ ਫਾਇਦਾ ਕਹਿਣ ਦਾ।
ਉਹੀ ਤਾਂ ਗਾ। ਬਾਲੇ ਮਿਹਣੇ ਮਾਰਦੀ ਆ ਬੇਬੇ, ਐਂ ਕਹਿ ਦਿੰਦੀ ਆ, ਇਹੋ ਜਿਹੇ ਤਾਂ ਲਾਗੀਆਂ ਨੂੰ ਸੂਟ ਨਹੀਂ ਦਿੰਦੇ ਅਸੀਂ, ਜਿਹੋ ਜਿਹੇ ਤੇਰੀ ਮਾਂ ਨੇ ਸਾਨੂੰ ਵਿਆਹ 'ਚ ਦਿੱਤੇ ਨੇ।
ਹੂੰ ਐਂ ਕਹਿੰਦੀ ਐ?
ਹਾਂ, ਫਿਰ ਮੈਂ ਵੀ ਕਹਤਾ ਫੜਾ ਦੇ ਮੇਰੇ ਸੂਟ, ਫੜ ਲਏ ਮੈਂ ਸਾਰੇ ਬੇਬੇ।
ਤੂੰ ਫੜ ਲੈ ਸਾਰੇ।
ਮੈਂ ਤਾਂ ਸਾਰੇ ਫੜ ਲਏ। ਬੇਬੇ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀਗੀ।
ਦੱਸ ਪੁੱਤ।
ਊਂ ਤਾਂ ਮੈਨੂੰ ਪ੍ਰਾਹੁਣੇ ਨੇ ਮਨਾ ਕੀਤਾ, ਦੱਸੀ ਨਾ ਕਹਿੰਦਾ, ਪਰ ਮੈਂ ਤੈਨੂੰ ਦੱਸ ਦਿੰਨੀ ਆ।
ਇਹੋ ਜਿਹੀ ਕੀ ਗੱਲ ਹੈ ਜਿਹੜਾ ਐਂ ਕਹਿੰਦਾ ਵੀ ਦੱਸੀ ਨਾ?
ਬੇਬੇ, ਉਹ ਕਹਿੰਦਾ ਨਾ ਹਨੀਮੂਨ ਤੇ ਲੈ ਕੇ ਜਾਊਂਗਾ ਤੈਨੂੰ, ਮੈਂ ਤੈਨੂੰ ਪਤਾ ਤਾਂ ਮਿਲਣ ਆਈ ਆ।
ਅੱਛਾ।
ਅਸੀਂ ਉੱਥੋਂ ਇੱਕ ਮਹੀਨਾ ਨਹੀਂ ਆਉਂਦੇ ਪੂਰਾ।
ਇੱਕ ਮਹੀਨਾ? ਲੈ ਮੇਰਾ ਕਿਵੇਂ ਜੀ ਲੱਗੂਗਾ ਐਂ?
ਹੂੰ।
ਦੋ
ਬੇਬੇ, ਉਹ ਕਹਿੰਦਾ ਤੇਰੀ ਮਾਂ ਨੂੰ ਨਾ ਦੱਸੀ। ਮੈਂ ਤਾਂ ਫਿਰ ਮੈਨੂੰ ਡਰ ਲੱਗਦਾ, ਬੜਾ ਚੁੱਭਲੀ ਲੱਗ ਗਈ ਮੈਨੂੰ ਤਾਂ। ਮੈਂ ਮੈਂ ਬੀਬੀ ਕੋਲੇ ਗੱਲ ਕਰਾਂ, ਮੈਂ ਕਿਹਾ ਉਹ ਨਾ ਦੱਸਾਂ।
ਲੈ ਨਾ ਕੁੜੇ, ਐਂ ਕਿਵੇਂ ਆਖੇ ਮਾਂ ਨੂੰ ਨਾ ਦੱਸ? ਮੈਂ ਨਹੀਂ ਤੈਨੂੰ ਇਕੱਲੀ ਨੂੰ ਜਾਣ ਦਿੰਦੀ ਹੈਗੀ, ਮੈਂ ਤਾਂ ਨਾਲ ਜਾਊਂ।
ਤੇ ਹੋਰ ਬੇਬੇ, ਮੇਰੇ ਤਾਂ ਮੂੰਹ ਬੰਦ ਕਰ ਲਿਆ, ਕਹਿੰਦਾ ਦੱਸਣਾ ਨਹੀਂ ਹੈਗਾ। ਮੈਂ ਤਾਂ ਇੱਥੋਂ ਕਿਵੇਂ ਗੱਲ ਲੁਕੋਲਾਂ? ਚੱਲ ਬੇਬੇ, ਤੂੰ ਵੀ ਨਾਲ ਹੀ ਜਾਈ।
ਨਾਲ ਜਾਊਂ ਤੇ ਨਾਲੇ ਆਪਦੇ ਭਰਾਵਾਂ ਨੂੰ ਦੱਸ। ਪਤਾ ਹੈ, ਉਹਨਾਂ ਦਾ ਵਿਕਰ ਕਾ ਪ੍ਰਾਹੁਣਾ ਸੀ ਜਿਹੜਾ, ਉਹ ਵੀ ਐਂ ਲੈ ਗਿਆ ਸੀਗਾ ਕੁੜੀ ਨੂੰ, ਪਤਾ ਹੀ ਨਹੀਂ ਕਿੱਥੇ ਛੱਡ ਛੁੱਡ ਆਇਆ, ਹਲੇ ਤੀਕਰ ਨਹੀਂ ਮਿਲੀ ਕੁੜੀ।
ਹੈਂ ਬੇਬੇ?
ਹਾਂ, ਮੈਂ ਤਾਂ ਡਰਦੀ ਆ ਵੀਰੇ ਇਸ ਗੱਲ ਤੋਂ, ਤੇ ਨਾਲ ਹੀ ਜਾਵਾਂਗੇ ਇੱਥੇ ਤੇਰੇ।
ਮੈਂ ਤਾਂ ਬੇਬੇ ਕੱਲੀ ਜਾਂਦੀ ਨਹੀਂ। ਹਾਂ, ਮੈਂ ਬਾਈ ਵਰਗਿਆਂ ਨੂੰ ਵੀ ਦੱਸਦੀ ਆ, ਉਹਨਾਂ ਨੂੰ ਵੀ ਨਾਲ ਹੀ ਲੈ ਕੇ ਜਾਊਂ। ਬੇਬੇ, ਹੈਗੇ ਕਿੱਥੇ ਨੇ ਬਾਈ ਵਰਗੇ?
ਆ ਜਾਣਗੇ, ਖੇਤ ਗਏ ਹੋਏ ਨੇ। ਤੇ ਹੁੰਦਾ ਕੀ ਆ ਉਹ ਹਨੀਮੂਨ?
ਚੰਗਾ।
ਖਾਣ ਪੀਣ ਵਾਲਾ ਹੁੰਦਾ ਕੋਈ ਕਿ- ਕਿਵੇਂ ਕੁਛ ਹੁੰਦਾ ਹੈ?
ਆਈ ਤਾਂ ਬੇਬੇ ਮੈਨੂੰ ਵੀ ਨਹੀਂ ਪਤਾ।
ਅੱਛਾ।
ਪਰ ਜੇ ਖਾਣ ਪੀਣ ਵਾਲਾ ਉਹ ਇਕੱਠੇ ਰਲ ਕੇ ਖਾਵਾਂਗੇ ਆਪਾਂ, ਇਹਨੂੰ ਇਕੱਲੇ ਨੂੰ ਕੋਈ ਨਹੀਂ ਉਹ ਕਰਨ ਦਿੰਦੀਆਂ ਹੈਗੀਆਂ ਗਾ।
ਇਕੱਠੇ ਖਾਵਾਂਗੇ ਆਪਾਂ ਤਾਂ। ਹਾਂ,
ਹਾਂ, ਆ ਜਾ ਬੇਬੇ, ਰੋਟੀ ਬਣਾ ਲਈਏ। ਲੈ ਮੈਂ ਪੁੱਛਾਂ ਕੀ ਖਾਊ ਪੀਊਗਾ।
ਰੋਟੀ ਬਣਾ ਲਈਏ। ਹਾਂ ਹਾਂ, ਤੇ ਉਹ ਗਿਆ ਕਿੱਧਰ ਹੁਣ ਇੱਥੋਂ ਚਾਹ ਪਾਣੀ ਪੀ ਕੇ ਕਿੱਧਰ ਵਗ ਗਿਆ ਤੁਸੀਂ?
ਉਹ ਕੱਦੂ ਮੰਗਾ ਲਾ ਖੇਤੋਂ। ਹਲੇ ਤਾਂ ਅੰਦਰ ਹੀ ਬੈਠਾ ਉਹ।
ਚੱਲ ਫਿਰ ਪੁੱਛ ਲੈ ਦਾਲ ਪਾਣੀ ਕੀ ਬਣਾਈਏ।
ਆ ਜਾ। ਮੇਰੀ ਗੱਲ ਸੁਣਿਓ ਜੀ, ਬੇਬੇ ਪੁੱਛਦੀ ਸੀਗੀ ਹੱਥ ਨੇ ਕਾਹਦਾ ਦਾਲ ਪਾਣੀ ਬਣਾਉਣਾ, ਕੀ ਮੰਗਾਈਏ, ਨਾਲੇ ਹੁਣ ਕੀ ਖਾਏਗਾ?
ਹਾਂ ਗਗਨ, ਕੋਈ ਨਾ, ਕੁਛ ਮਰਜ਼ੀ ਬਣਾ ਲਓ, ਖਾ ਲੂੰਗਾ ਮੈਂ।
ਸੇਵੀਆਂ ਬਣਾ ਲਈਏ ਹੁਣ?
ਹਾਂ, ਸੀਵੀ ਬਣਾ ਲਿਓ, ਸੀਵੀਆਂ ਖਾ ਲਾਂਗੇ।
ਠੀਕ ਆ, ਮੈਂ ਕਹਿੰਨੀ ਆ ਬੇਬੇ ਨੂੰ ਫਿਰ ਸੇਵੀਆਂ ਘਿਓ ਵਾਲੀਆਂ ਰਿੰਨ ਦੂਗੀ।
ਹਾਂ, ਕਹਿ ਦੀ। ਹਾਂ, ਉਹਨਾਂ ਨਾਲ ਮੇਰੀ ਗੱਲ ਸੁਣ, ਮੈਂ ਨਾ ਇੱਥੇ ਆਪਣੇ ਦੋਸਤ ਲਵੇ ਜਾ ਕੇ ਆਉਣਾ, ਉਹ ਕੰਮ ਜਿਹਾ ਸੁਝਿਆ ਲਵੇ ਮੈਨੂੰ, ਮੈਂ ਸਮਾਨ ਜਿਹਾ ਲੈ ਕੇ ਆਉਣਾ ਉਹਨਾਂ ਕੋਲੋਂ, ਠੀਕ ਆ?
ਹਾਂ, ਮੈਂ ਤਾਂ ਕਿਤੇ ਨਹੀਂ ਜਾਣ ਦਿੰਦੀ ਹੈਗੀ। ਲੈ ਤੇਰਾ ਕੀ ਪਤਾ ਕੱਲਾ ਹਨੀਮੂਨ ਤੇ ਭੱਜੇ।
ਉਹ ਨਹੀਂ ਜਾਂਦਾ ਇਕੱਲਾ, ਹੌਲੀ ਬੋਲ, ਦੋਨੇ ਚੱਲਾਂਗੇ। ਉਹ ਤਾਂ ਮੈਨੂੰ ਕੰਮ ਆ, ਮੈਂ ਤਾਂ ਕਹਿ ਰਿਹਾ। ਮੈਂ ਮੇਰੀ ਗੱਲ ਸੁਣ ਲਾ, ਆ ਬਾਰ-ਬਾਰ ਜੇ ਨਾ ਹਨੀਮੂਨ ਵਾਲੀ ਗੱਲ ਹੀ ਨਾ ਕਰੀ ਚੱਲ, ਜਿੱਥੇ ਕਿਸੇ ਨੂੰ ਪਤਾ ਲੱਗ ਗਿਆ ਫੇਰ।
ਚੰਗਾ, ਕਦੋਂ ਆਏਗਾ ਵਾਪਸ?
ਉਹ ਤਾਂ ਮੈਨੂੰ ਪਤਾ, ਵਾਪਸ ਆ ਜਾਊਂਗਾ ਕੋਈ ਨਾ ਦਸ ਕੁ ਮਿੰਟਾਂ 'ਚ। ਇੰਨਾ ਕੁ ਤਾਂ ਮੈਨੂੰ ਪਤਾ ਤੁਹਾਡਾ ਟੱਬਰ ਦਾ ਵੀ ਕਿਹੋ ਜਿਹਾ ਟੱਬਰ ਆ, ਬਸ ਤੈਨੂੰ ਕਹਿ ਰਿਹਾ ਮੈਂ।
ਚੰਗਾ। ਕੀ ਆ ਸਾਡੇ ਟੱਬਰ ਨੂੰ?
ਉਹ ਕੁਛ ਨਹੀਂ ਹੋਇਆ ਤੁਹਾਡੇ ਟੱਬਰ ਨੂੰ, ਤੁਹਾਡਾ ਟੱਬਰ ਤਾਂ ਬਾਹਲਾ ਵਧੀਆ, ਬਸ ਤੂੰ ਹੀ ਨਾ ਭਕਾਈ ਮਰੀ ਚੱਲ, ਚੁੱਪ ਕਰਕੇ ਖੜ ਜਾ। ਮੈਂ ਤੇਰੇ ਕਹਿਣ ਤੇ ਰਾਤ ਵੀ ਰੁਕ ਗਿਆ, ਦੇਖ ਲਾ।
ਚੰਗਾ, ਜਾ ਜਾਇਆ।
ਹਾਂ ਜਾਨਾ, ਆਉਣਾ ਐਂ ਨਾ ਮੂੰਹ ਬਣਾ।
ਚੰਗਾ, ਮੈਂ ਸੇਵੀਆਂ ਰਿੰਨ ਕੇ ਰੱਖੂੰ ਤੇਰੇ ਆਉਂਦੇ ਨੂੰ।
ਹਾਂ ਬਸ ਰਿੰਨ ਕੇ ਰੱਖ, ਆ ਗਿਆ ਮੈਂ ਦਸ ਕੁ ਮਿੰਟਾਂ 'ਚ।
ਹੂੰ, ਚੰਗਾ।
ਠੀਕ ਆ, ਹਾਂ ਚੰਗਾ।
ਬਾਲਾ ਚਲਾਕ। ਹੋਰ ਤੇਰੇ ਨਾਲ ਕੱਲੀ ਜਾਊਂ ਹਨੀਮੂਨ ਤੇ, ਮੈਂ ਸਾਰਿਆਂ ਨੂੰ ਲੈ ਕੇ ਜਾਊਂਗੀ। ਤੇਰਾ ਕੀ ਪਤਾ ਉੱਥੇ ਭਈ ਵੇਚ ਆਵੇਂ ਮੈਨੂੰ। ਕਿਵੇਂ ਕਰਦਾ।
ਲੈ ਜਾਵਾਂ ਛੇਤੀ ਯਾਰ, ਲੇਟ ਹੋਈ ਜਾਨਾ।
ਉਹ ਪ੍ਰਾਹੁਣਿਆ, ਤੂੰ ਤੂੰ ਕਦੋਂ ਆਇਆ?
ਉਹ ਮੈਨੂੰ ਤਾਂ ਕਿੰਨਾ ਟਾਈਮ ਹੋ ਗਿਆ ਸਾਲਿਆ, ਤੂੰ ਕਿੱਥੇ ਜਾ ਰਿਹਾ ਸੀ?
ਉਹ ਮੈਂ ਤਾਂ ਖੇਤ ਗਿਆ ਹੋਇਆ ਸੀ, ਪੁੱਛਣਾ ਇਧਰੋਂ ਮੋਟਰ ਨੇ ਲਹੂ ਪੀ ਰੱਖਿਆ ਰਹਿੰਦਾ ਹੁੰਦਾ, ਸਾਈਕਲ ਦੀ ਚੈਨ ਉਤਰ ਕੇ ਉੱਥੇ ਖੜਾ ਕੇ ਤੁਰ ਕੇ ਮਸਾਂ ਆਏਗਾ।
ਤੂੰ ਮੈਨੂੰ ਫੋਨ ਕਰਦਾ ਤਾਂ।
ਉਹ ਮੈਨੂੰ ਪਤਾ ਹੋਵੇ ਫੇਰ ਹੀ ਆਣਾ ਪ੍ਰਾਹੁਣਿਆ, ਤੂੰ ਤਾਂ ਕਹਿੰਦਾ ਮੈਨੂੰ ਫੋਨ ਕਰ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੂੰ ਆ ਰਿਹਾਗਾ।
ਹਾਂ ਇਹ ਵੀ ਗੱਲ ਆ। ਉਹ ਚੱਲ ਕੋਈ ਨਾ, ਮੈਂ ਤਾਂ ਇੱਥੇ ਕੰਮ ਜਾ ਕੇ ਆਉਂਦਾ ਸੀ ਮਾੜਾ ਜਿਹਾ, ਆ ਦੋਸਤ ਲਵੇ ਜਾ ਕੇ ਆਉਣਾ।
ਹੁਣ ਕਿੱਧਰ ਚੱਲਿਆ? ਦੋਸਤ ਲਵੇ? ਤੇਰਾ ਵੀ ਪ੍ਰਾਹੁਣਾ ਸਰਿਆ ਪਿਆ, ਆਉਣਾ ਬਾਅਦ ਚ ਜਾਨਾ ਪਹਿਲਾਂਗਾ।
ਹਾਂ ਉਹ ਕੋਈ ਨਾ, ਅੱਜ ਦੀ ਰਾਤ ਉਰੀ ਆ ਮੈਂ, ਕਿਧਰੇ ਨਹੀਂ ਜਾਂਦਾ ਹੈਗਾ।
ਉਰੀ ਆ ਆ ਫੇਰ ਤਾਂ ਵਧੀਆ ਗੱਲ ਆ।
ਹਾਂ ਠੀਕ ਆ।
ਨਾਲੇ ਖਾਣ ਪੀਣ ਦੱਸ ਫਿਰ ਕਿਵੇਂ ਕਰਨਾ?
ਉਹ ਕੋਈ ਨਾ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਕੁਝ ਖਾਂਦਾ ਪੀਂਦਾ ਤਾਂ ਹੈ ਨਹੀਂ, ਉਹ ਪੀਂਦਾ ਤਾਂ ਹੈ ਨਹੀਂ ਮੈਂ ਕੁਛ, ਖਾ ਕੁਝ ਮਰਜ਼ੀ ਬਣਾ ਲਈ, ਖਾ ਲਾਂਗੇ।
ਆ ਤਾਂ ਆ ਤਾਂ ਬੇਬੇ ਨੇ ਪੰਗੀ ਲੈ ਲਿਆ ਜਿਹੜਾ ਬੇਸ ਨੂੰ ਪ੍ਰਾਹੁਣਾ ਲੱਭਤਾ, ਅਸੀਂ ਵੀ ਇੱਧਰ ਹੀ ਜਾਂਦੇ ਹਾਂ। ਚੱਲ ਠੀਕ ਆ, ਮੈਂ ਦੇਖਦਾ ਅੰਦਰ, ਆ ਜੀ ਨਾਲ ਟਾਈਮ ਨਾਲ।
ਹਾਂ ਆ ਗਿਆ ਕੋਈ ਨਾ।
ਮੈਂ ਤੜਕੇ ਦਾ ਗਿਆ ਮੁੰਡਾ ਖੇਤ ਨੂੰ, ਹਲੇ ਤਾਂ ਹੀ ਨਹੀਂ ਆਇਆ ਹੈਗਾ। ਵੀ ਉਹਨੂੰ ਆਈ ਨਹੀਂ ਪਤਾ ਹੈਗਾ ਘਰੇ ਪ੍ਰਾਹੁਣਾ ਆ ਰਿਹਾ। ਕੁੜੀ ਨੇ ਫੋਨ ਤਾਂ ਕਰ, ਸ਼ੁਕਰ ਹੈ, ਆ ਗਿਆ ਆ ਗਿਆ। ਬੇਦੇਲਿਆ ਬਵਰਿਆ, ਮੈਂ ਤੈਨੂੰ ਡਿੱਕੀ ਜਾਂਦੀ ਸੀ।
ਉਹ ਹਾਂ ਬੇਬੇ,
ਅੱਜ ਬਾਹਲਾ ਹੀ ਟਾਈਮ ਨਹੀਂ ਲੱਗਾ ਤੈਨੂੰ?
ਬੇਬੇ, ਤੈਨੂੰ ਪਤਾ ਤਾਂ ਹੈਗਾ ਮੋਟਰ ਖਰਾਬ ਹੋ ਰਹੀ ਆ, ਮਿਸਤਰੀ ਕਿਹੜਾ ਟਾਈਮ ਨਾਲ ਆਉਂਦਾ ਹੈਗਾ।
ਅੱਛਾ, ਮੋਟਰ ਖਰਾਬ ਆ ਆਪਣੀ?
ਹਾਂ, ਉਹ ਰਹਿੰਦਾ ਹੁੰਦਾ ਸਾਈਕਲ ਦੀ ਰਾਹ 'ਚ ਚੈਨ ਉਤਰ ਗਈ, ਉਹ ਤਾਂ ਮੈਨੂੰ ਪਤਾ ਕਿਵੇਂ ਤੁਰ ਕੇ ਆਇਆ। ਇੱਕ ਆਹ ਪਹਾ ਆਪਣਾ ਸਾਰਾ ਕੱਚਾ ਆ, ਮੀਂਹ ਕਰਕੇ ਖਰਾਬ ਹੋ ਰਿਹਾ, ਮੈਂ ਤਾਂ ਮਸਾਂ ਆਇਆ।
ਹਾਂ ਹਾਂ, ਸਹੀ ਗੱਲ ਹੈ। ਸੜਕਾਂ ਵੀ ਪੱਕੀਆਂ ਵੀ ਤੋੜਤੀਆਂ ਰੱਬ ਨੇ ਤਾਂ, ਇੰਨਾ ਐਤਕੀ ਤਾਂ ਬੁਰਾ ਹਾਲ ਕਰਤਾ। ਦੋ ਮਹੀਨੇ ਹੋ ਗਏ ਮੀਂਹ ਪਾਉਂਦੇ ਨੂੰ, ਸ਼ੁਕਰ ਆ ਹੁਣ ਵੀ ਮਾੜਾ ਜਿਹਾ ਉੱਚਾ ਹੋਇਆ।
ਹਾਂ, ਬੋਲ ਮਾਰਿਆ ਬੇਬੇ, ਦੱਸ ਕੰਮ ਕੋਈ?
ਮੈਂ ਤੈਨੂੰ ਐ ਦੱਸਦੀ ਆ, ਉਹੀ ਤਾਂ ਗੱਲ ਕਰਦੀ ਆ, ਪ੍ਰਾਹੁਣਾ ਆ ਰਿਹਾ।
ਸ਼ੁਕਰ ਆ ਬੇਬੇ ਟਾਈਮ ਨਾਲ ਦੱਸਤਾ ਤੈਂ। ਕਹਿੰਦੀ ਪ੍ਰਾਹੁਣਾ ਆ ਰਿਹਾ, ਮਿਲ ਗਿਆ ਸੀ ਰਾਹ 'ਚ ਮੈਨੂੰ।
ਹੋ ਅੱਛਾ, ਚਲ ਮੈਂ ਕਹਿੰਦੀ ਸ਼ਾਮ ਦਾ ਵੀ ਪਹਿਲਾਂ ਚਾਹ ਪਾਣੀ ਮੈਂ ਗੁਆਂਢੀਆਂ ਦੇ ਮੁੰਡੇ ਤੋਂ ਮੰਗਾਇਆ, ਚਾਹ ਉਵੇਂ ਧਰਨੀ ਸੀ ਤੇ ਗਗਨਾ ਦੀ ਵੀ ਆਈ ਚਾਹ ਧਰੀ ਜਾਂਦੀ ਹੈ।
ਹਾਂ।
ਚੱਲ ਜਿਹੋ ਜਿਹਾ ਉਹਨੇ ਲਿਆ ਤਾ ਗੁਆਂਢੀਆਂ ਦੇ ਮੁੰਡੇ ਨੇ ਧਰਤਾ। ਤੇ ਹੁਣ ਸ਼ਾਮ ਦੀ ਰੋਟੀ ਦੀ ਤਿਆਰੀ ਕਰਨੀ ਆ ਬਈ, ਤੇ ਚੰਗਾ ਲੈ ਆ ਉਹ ਪਨੀਰ, ਸਬਜ਼ੀ ਕੀ ਬਣਾਉਣੀ ਆ ਹੋਰ, ਤੇ ਇੱਕ ਸੰਤਰੇ ਦਾ ਪਊਆ ਲੈ ਆਈ।
ਬੇਬੇ, ਪਨੀਰ ਨੂੰ ਕੀ ਆ, ਕਦੇ ਕਦੇ ਆਉਂਦਾ ਪ੍ਰਾਹੁਣਾ, ਮੈਂ ਤਾਂ ਹੈਗਾ ਆਪਣਾ ਇਕੱਲਾ ਇਕੱਲਾ ਪ੍ਰਾਹੁਣਾ ਗਾ। ਮੈਂ ਕਹਿੰਦਾ ਨਾਲੇ ਤਾਂ ਮੈਂ ਬੱਕਰਾ ਲਿਆਉਣਾ, ਨਾਲੇ ਫਿਰ ਆਂਡੇ ਉਂਡੇ ਲਿਆਉਣਾ ਗਾ, ਐ ਨਾ ਭੁਰਜੀ ਕਰ ਦਾਂਗੇ।
ਹਾਂ, ਇੰਨਾ ਖਰਚਾ ਕਰੇਂਗਾ ਤੂੰ?
ਉਹ
ਆਪਣਾ ਇੰਨਾ ਹੱਥ ਤੰਗ ਹੋ ਰਿਹਾ ਹੈਗਾ।
ਉਹ ਕੁਛ ਨਹੀਂ ਹੁੰਦਾ ਬੇਬੇ, ਤੂੰ ਤਾਂ ਆਪਦੀ ਉਹੀ ਭਕਾਈ ਮਾਰੀ ਜਾਂਦੀ ਹੈਗੀ, ਫਿਰ ਪ੍ਰਾਹੁਣਾ ਕੀ ਆਖੂਗਾ?
ਕੀ ਆਖੂਗਾ? ਮੈਨੂੰ ਤਾਂ ਐਂ ਸੀ ਵੀ ਪਨੀਰ ਦੀ ਸਬਜ਼ੀ ਬਾਅਦ ਤੋਂ ਬਾਅਦ ਸ਼ਾਹੀ ਪਨੀਰ ਬਣਾ ਲੈਂਦੇ, ਬਸ ਉਹਦੀ ਕੌਲੀ 'ਚ ਪਾਉਣ ਜੋਗਰਾ ਬਣਾ ਦਿੰਦੀ ਮੈਂ। ਬਾਹਲਾ ਖਰਚਾ ਨਾ ਕਰ, ਅੱਗੇ ਤੇਰੀ ਮਰਜ਼ੀ ਹੈ।
ਮੇਰੇ ਕੋਲ ਬੇਬੇ ਇੱਕ ਸਕੀਮ ਆ, ਨਹੀਂ ਤਾਂ ਪ੍ਰਾਹੁਣਾ ਕਹੂਗਾ ਮੀਟ ਨਹੀਂ ਕਰਿਆ।
ਹੂੰ।
ਮੀਟ ਮੈਂ ਲਿਆਉਂਗਾ ਥੋੜ੍ਹਾ ਜਿਹਾ, ਜਿਹੜੀ ਉਹਦੀ ਕੌਲੀ ਭਰ ਜੇ, ਆਪਣਾ ਤਾਂ ਮੂੰਗੀ ਨਾਲ ਵੀ ਸਰਜੂ।
ਅੱਛਾ ਅੱਛਾ, ਹੋਰ ਮੈਂ ਤਾਂ ਕਹਿਣੀ ਆ, ਤੇ ਨਾਲੇ ਲਈ ਆਹ ਬੋਤਲ ਨਾ ਚੱਕ ਲਈ ਸੰਤਰੇ ਦੀ, ਪਊਆ ਹੀ ਲਈ। ਤੇ ਤੂੰ ਆਪ ਨਾ ਖੋਲੀ, ਬੰਦ ਹੀ ਪੈ ਰਹਿਣ। ਜੇ ਉਹਨੇ ਕਹਤਾ ਮੈਂ ਤਾਂ ਪੀਂਦਾ ਨਹੀਂ, ਖੋਲੀ ਨਾ।
ਬੇਬੇ, ਤੈਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਪੀਨਾ ਗਾ, ਤੂੰ ਤਾਂ ਉਹੀ ਮੇਰੇ ਤੇ ਦੂਸ਼ਣ ਲਾ ਦਿੰਦੀ ਆ।
ਮੈਂ ਆਹੋ ਚੱਲ ਚੰਗਾ, ਚੰਗੀ ਗੱਲ ਹੈ, ਦਾਰੂ ਪੀਣ ਵਾਲਿਆਂ ਦਾ ਘਰ ਨਹੀਂ ਵੱਸਦੇ ਹੁੰਦੇ ਹੈਗੇ। ਤੈਨੂੰ ਸਿੱਧੀ ਜਿਹੀ ਗੱਲ ਆ, ਅੱਜ ਕੱਲ੍ਹ ਦੀ ਮਹਿੰਗਾਈ 'ਚ ਤਾਂ ਰੋਟੀਆਂ ਪੂਰੀਆਂ ਹੋ ਜਾਣ ਨਾ ਉਹੀ ਬਹੁਤ ਹੈ।
ਉਹ ਚੰਗਾ।
ਉਹ ਤਾਂ ਮੈਂ ਗੱਲ ਕਰਦੀ ਵੀ ਤੂੰ ਨਾ ਖੋਲ ਕੇ ਤੇਰੀ ਪਾ ਕੇ ਧਰ ਦੇ ਪੈਗ।
ਨਾ ਬੇਬੇ, ਮੈਨੂੰ ਤਾਂ ਤੇਰੀ ਸਮਝ ਨਹੀਂ ਆ ਰਹੀ, ਆਰਡਰ ਤਾਂ ਐ ਮਾਰੀ ਜਾਂਦੀ ਆ, ਲਿਆ ਦੇ ਆਹ ਲਿਆ ਦੇ, ਪੈਸੇ ਕੌਣ ਦਊਗਾ?
ਵੈਸੇ ਮੈਂ ਲਈ ਬੈਠੀ ਆ, ਦੇਖ ਚੁੰਨੀ ਦੇ ਲੜ ਬੰਨੀ ਬੈਠੀ ਆ।
ਲੈ ਫਿਰ ਦੇ ਛੇਤੀ,
ਹੋਰ ਹੁਣ ਹੋਰ ਤੈਨੂੰ ਮੈਂ ਐਂ ਤਾਂ ਨਹੀਂ ਕਹਿੰਦੀ ਤੂੰ ਆਪਦੇ ਕੋਲੋਂ ਲਾ, ਮੈਂ ਲੁਕੋ ਕੇ ਰੱਖਾ ਕਦੇ ਕੁਛ? ਆ ਲੈ ਫੜ,
ਲਿਆ ਲਿਆ ਸਾਰੀ ਫੜਾ ਦੇ। ਚੱਲ ਚੰਗ
ਬਚਾ ਨਹੀਂ ਚੰਗਾ, ਫੜ ਤਾਂ ਐ ਲੈ, ਖੋਹ ਲੈ, ਫੜੇ ਨਹੀਂ ਖੋਏ ਐ।
ਚੱਲ ਚੰਗਾ ਬੇਬੇ, ਲਿਆਉਣਾ ਫਿਰ ਮੈਂ।
ਲੈ ਆਈ ਸਾਰਾ ਕੁਛ ਚੰਗਾ।
ਚੰਗਾ।
ਆਹੋ, ਭੁਜੀਆ ਭਰੀਆ ਸਾਰਾ ਕੁਛ ਚਾਹੀਦਾ, ਉਹ ਲੈ ਆਈ। ਕਿਤੇ ਆਪ ਹੀ ਖਰਚ ਕਰਿਆ ਊਂ ਉਰਲ ਪਰਲ ਜੀ ਤੇ।
ਬੀਬੀ, ਸੂਟ ਬਲਾ ਸੋਹਣਾ ਨੀ ਤੇਰਾ।
ਸੋਹਣਾ ਘਰੇ ਹੀ ਪਿਆ ਸੀਗਾ, ਮੈਂ ਕਿਹਾ ਕੀ ਕਰਨਾ ਹੋਰ ਹੁਣ, ਤੁਸੀਂ ਤਾਂ ਇਹੋ ਜਿਹਾ ਪਾਉਂਦੀਆਂ ਨਹੀਂ, ਮੈਂ ਹੀ ਬਣਾ ਲਿਆ।
ਹੂੰ। ਹੂੰ, ਉਹ ਤਾਂ ਮੈਂ ਵੀ ਸਮਾ ਲੈਂਦੀ, ਉਹ ਲੈਸ ਜੀ ਲਾ ਕੇ ਸੋਹਣਾ ਬਣਦਾ।
ਹੈਂ, ਚਿੱਟਾ ਜਾ ਤੇਰੇ ਕੀ ਸੋਹਣਾ ਲੱਗਦਾ ਭਲਾ ਦੱਸ?
ਹੂੰ।
ਅੱਜ ਕੱਲ੍ਹ ਤਾਂ ਇੰਨੇ ਸੋਹਣੇ ਸੂਟ ਆ ਰਹੇ ਐ।
ਕੀ ਤੋਂ ਸਮਾਇਆ ਸੀਗਾ?
ਸਿਉਂਤਾ ਤਾਂ ਦਰਜੀ ਨਹੀਂ ਹੈ।
ਅੱਛਾ, ਦਰਜੀ ਵੀ ਬਾਹਲੇ ਪੈਸੇ ਲੈਣ।
ਹੂੰ,
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਬੇਬੇ, ਸਮਾਨ ਲਿਆ ਤਾਂ ਰਸੋਈ 'ਚ ਰੱਖਦਾ, ਤੁਸੀਂ ਇੱਥੇ ਬੈਠੇ, ਮੈਂ ਉੱਧਰ ਭਾਲੀ ਜਾਂਦਾ ਗਾ।
ਲੈ ਸਮਾਨ। ਚੱਲ ਉਹ ਸ਼ਾਮ ਦੀ ਰੋਟੀ ਦਾ ਪਨੀਰ ਪਨੂਰ ਜਿਹਾ ਮੰਗਾਇਆ ਸੀਗਾ।
ਕੀ ਸਮਾਨ ਲਿਆਂਦਾ? ਪਨੀਰ ਨੂੰ ਦੱਸ ਕੀ ਸੀ, ਆਲੂ ਵੱਢ ਕੇ ਦੋ ਬਣਾ ਦਿੰਦੀ।
ਲੈ ਹੋਰ ਹੁਣ ਕੁੜੇ ਹੂੰ, ਪ੍ਰਾਹੁਣਾ ਹੈ ਘਰ ਦਾ, ਉਹੀ ਤਾਂ।
ਭੈਣੇ ਕੀ ਗੱਲ ਆ, ਫੇਰ ਵੀ ਘਰ ਦਾ ਪ੍ਰਾਹੁਣਾ ਗਾ, ਮਸਾਂ ਤਾਂ ਆਉਂਦਾ ਗਾ ਉਹ।
ਤੂੰ ਦੱਸਿਆ ਨਹੀਂ ਇਹਨੂੰ?
ਕਾਹਦੇ ਬਾਰੇ?
ਉਹ ਉਹ ਗੱਲ ਜਿਹੜੀ ਤੈਨੂੰ ਦੱਸੀ ਆ ਮੈਂ।
ਮੈਂ ਨਹੀਂ ਦੱਸੀ ਭਾਈ, ਤੂੰ ਹੀ ਦੱਸ ਦੇ।
ਕਿਹੜੀ ਗੱਲ ਭੈਣੇ?
ਬਾਈ ਉਹ ਬੇਬੇ ਤੂੰ ਹੀ ਦੱਸ ਦੇ।
ਓਹੋ ਲੈ, ਮੇਰੇ ਤਾਂ ਦਿਮਾਗ ਚੋਂ ਨਿਕਲ ਗਈ। ਮੈਂ ਤਾਂ ਐਂ ਕਹਿੰਦੀ ਤੂੰ ਹੀ ਦੱਸ ਦੇਗਾ।
ਬਾਈ ਪ੍ਰਾਹੁਣਾ ਮੈਨੂੰ ਐਂ ਕਹਿੰਦਾ ਸੀ, ਕਹਿੰਦਾ ਤੇਰੀ ਬੀਬੀ ਨੂੰ ਤੇ ਭਾਈ ਨੂੰ ਨਾ ਦੱਸੀ, ਹਨੀਮੂਨ ਤੇ ਚੱਲਾਂਗੇ, ਚੋਰੀ ਜਾਵਾਂਗੇ। ਕਹਿੰਦਾ ਮੇਰਾ ਮੂੰਹ ਬੰਨ ਕੇ ਲੈ ਕੇ ਆਇਆ, ਪਰ ਮੈਂ ਤਾਂ ਦੱਸੂਗੀ।
ਨਾ ਨਾ ਭੈਣੇ, ਇਹ ਤਾਂ ਗਲਤ ਗੱਲ ਆ, ਤੈਨੂੰ ਨੀ ਇਕੱਲੇ ਨੂੰ ਜਾਣ ਦਿੰਦੇ। ਬੇਬੇ, ਮੈਂ ਤਾਂ ਆਪ ਨਾਲ ਜਾਊਂਗਾ।
ਮੈਂ ਤਾਂ ਆਪ ਕਿਹਾ, ਉਹ ਬਿੱਕਰ ਕੇ ਕੁੜੀ ਨੂੰ ਲੈ ਗਏ ਸੀ ਉਹਨਾਂ ਦਾ ਜਮਾਈ, ਤੇ ਉਹਦਾ ਉੱਧਰ ਹੀ ਛੱਡ ਛੁਡਾ, ਪਤਾ ਨਹੀਂ ਮਾਰਿਆ, ਪਤਾ ਨਹੀਂ ਕੀ ਕਰਿਆ। ਬਈ ਮੈਨੂੰ ਤਾਂ ਡਰ ਲੱਗਦਾ, ਅਸੀਂ ਤਾਂ ਨਾਲ ਚੱਲਾਂਗੇ।
ਉਹ ਤਾਈਓ ਤਾਂ ਬੇਬੇ ਡਰ ਲੱਗਦਾ, ਮੈਂ ਤਾਈਓ ਕਹਿੰਦਾ ਮੈਂ ਤਾਂ ਨਾਲ ਜਾਊਂਗਾ।
ਹਾਂ, ਨਾਲ ਜਾਵਾਂਗੇ ਇਹ ਤਾਂ ਭਾਈ ਸਾਰੇ।
ਹਾਂ ਬਾਈ ਤੂੰ ਵੀ ਨਾਲ ਜਾਈਂ, ਬੇਬੇ ਤੂੰ ਵੀ।
ਹਾਂ।
ਮੈਂ ਨਹੀਂ ਜਾਂਦੀ। ਮੈਨੂੰ ਕਹਿੰਦਾ ਜੇ ਤੂੰ ਦੱਸਿਆ ਨਾ, ਕਹਿੰਦਾ ਤੇਰੇ ਥਾਪੜੇ ਪੈਣਗੇ।
ਪਰ ਭੈਣੇ, ਮੈਨੂੰ ਐਂ ਤਾਂ ਦੱਸ ਦੇ, ਆ ਜਿਹੜਾ ਤੈਂ ਨੌ ਜਾ ਲੈਤਾ ਇਹ ਹੈਗਾ ਕੀ ਆ?
ਐਂ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਕੀ ਆ, ਪਰ ਹਨੀਮੂਨ ਤੇ ਕਹਿੰਦਾ ਜਾਣਾ।
ਓਹੋ ਹਾਂ,
ਬੇਬੇ, ਮੈਨੂੰ ਤਾਂ ਐਂ ਲੱਗਦਾ ਇਹ ਤਾਂ ਕੋਈ ਵੱਡ ਵਡੇਰਾ ਗਾ, ਉੱਥੇ ਮੱਥਾ ਟੇਕਦਾ ਹੋਣਾ।
ਕੋਈ ਹੋ ਸਕਦਾ ਹੈ।
ਆਹੋ ਕੁਛ ਵੀ ਆ, ਫਿਰ ਮੈਨੂੰ ਐਂ ਕਿਹਾ ਤੂੰ, ਕਹਿੰਦਾ ਮੈਂ ਤਾਂ ਤੁਹਾਨੂੰ ਨਾਲ ਲੈ ਕੇ ਜਾਊਂ, ਕੱਲੀ ਮੈਂ ਕਦੇ ਗਈ ਨਹੀਂ ਕਰੀ ਨਹੀਂ, ਮੈਂ ਕਿਉਂ ਜਾਵਾਂ?
ਮੱਥਾ ਤਾਂ ਮੱਥਾ ਹੀ ਟੇਕਣਾ ਸੀ, ਉਹ ਤੁਹਾਡੇ ਘਰ ਦਾ ਹੁੰਦਾ ਵਡੇਰਿਆਂ ਦਾ, ਉਹ ਤਾਂ ਤੂੰ ਵੀ ਟੇਕ ਆਉਂਦੀ, ਅਸੀਂ ਕਿਹੜਾ ਮੱਥਾ ਟੇਕਾਂਗੇ।
ਓਹੋ ਬੇਬੇ, ਤੈਂ ਨਹੀਂ ਜਾਣਾ ਨਾ ਜਾ, ਪਰ ਮੈਂ ਤਾਂ ਨਾਲ ਜਾਊਂਗਾ। ਤੈਨੂੰ ਪਤਾ ਤਾਂ ਹੈਗਾ, ਉਹ ਦੇਖੋ ਉਹਨਾਂ ਦੀ ਕੁੜੀ ਆਪਣੇ ਜੇਲੇ ਕੀ ਉਹਨਾਂ ਦੀ ਉਹ ਮਾਰਤੀ ਤੀ ਰਾਹ 'ਚ ਹੈਂ।
ਆਈਂ ਤਾਂ ਡਰਦੀ ਆ।
ਮੈਂ ਡਰ ਲੱਗਦਾ, ਮੇਰੀ ਤਾਂ ਕੱਲੀ ਕੱਲੀ ਭੈਣ, ਮੈਂ ਨਹੀਂ ਇਹਨੂੰ ਕੱਲੀ ਨੂੰ ਜਾਣ ਦਿੰਦਾ।
ਕੱਲੀ ਨੂੰ ਤਾਂ ਮੇਰੀ ਕੱਲੀ ਕੱਲੀ ਧੀ ਹੈ, ਮੈਂ ਤਾਂ ਆਪ ਕਿਹਾ ਮੈਂ ਤਾਂ ਨਾਲ ਜਾਊਂਗੀ। ਮੈਂ ਕਿਹਾ
ਨਾ ਐਂ ਕਾਹਤੋਂ ਕਹਿੰਦਾ, ਇਹੋ ਜਿਹਾ ਦੇਖਣ ਨੂੰ ਜਮਾ ਨਹੀਂ ਲੱਗਦਾ। ਮੈਨੂੰ ਤਾਂ ਹੁਣ ਇਹਦੇ ਤੋਂ ਡਰ ਲੱਗਣ ਲੱਗ ਗਿਆ, ਮੈਂ ਨਹੀਂ ਜਾਂਦੀ ਹੈਗੀ ਬਸ, ਮੈਂ ਚਾਹੇ ਮੈਨੂੰ ਲੈ ਕੇ ਨਾ ਜਾਵੇ।
ਕੱਲੀ ਨੂੰ ਤੋਰਦੇ ਨਹੀਂ ਪਤਾ ਪਤਾ ਇਹਨੂੰ।
ਚੱਲ ਐਂ ਕਰ ਬੇਬੇ, ਆਹ ਸਮਾਨ ਜਾ ਲਿਆ ਤੇ ਇਹਨੇ ਕਰ ਲਿਓ, ਫਿਰ ਮੈਂ ਖੇਤ ਨੂੰ।
ਫੇ ਤੇਰੇ ਕੋਲ ਲੀੜੇ ਤਾਂ ਚੱਜ ਤੇ ਹੈ ਨਹੀਂਗੇ,
ਭੈਣੇ, ਕੱਪੜੇ ਸਿਉਣੇ ਦਿੱਤੇ ਹੋਏ ਨੇ, ਇੱਕ ਕੁੜਤਾ ਪਜਾਮਾ ਚਿੱਟਾ ਸੋਹਣਾ ਵਾਲਾ ਗਾ ਬੇਬੇ, ਦੱਸੀ ਉਹੀ।
ਆਹੋ, ਰੰਗ ਤਾਂ ਬੜਾ ਹੀ ਸੋਹਣਾ, ਤੇ ਇੱਕ ਪੈਂਟ ਸ਼ਰਟ ਲਈ ਜਿਹੜੀ ਤੂੰ ਹੁਣੇ ਬਣਾਈ ਸੀ, ਆਹ ਦਸ ਕੁ ਦਿਨ ਹੀ ਹੋਏ ਆ, ਉਹ ਕਿਹੜਾ ਮ- ਮਾੜੇ ਆ।
ਹਾਂ, ਕੋਈ ਨਾ ਬੇਬੇ, ਉਹ ਵੀ ਹੈਗਾ, ਜਿਹੜਾ ਵਧੀਆ ਲੱਗੇ ਭੈਣ ਨੂੰ ਮੈਂ ਉਹ ਪਾ ਲੂੰ।
ਹਾਂ,
ਆਪਾਂ ਫੜ ਲਿਆ ਨੂੰ ਦਰਜੀ ਤੋਂ ਫਿਰ ਜਾ ਕੇ।
ਨਾ ਨਾ ਭੈਣੇ, ਤੁਸੀਂ ਐਂ ਕਰੋ, ਪ੍ਰਾਹੁਣਾ ਵੀ ਆਉਣ ਵਾਲਾ, ਤੁਸੀਂ ਜਿਹੜਾ ਕੰਮ ਕਰਨਾ ਉਹ ਕਰ ਲਓ ਹਨਾ, ਮੌਕੇ ਤੋਂ ਉਹ ਭਾਲੂਗਾ।
ਓਹੋ ਬਣਾ ਲਾਂਗਾ ਕੋਈ ਨਾ, ਨਾਲੇ ਉਹ ਫੜ ਲਿਆਉਣਗਾ।
ਇਹ ਆ।
ਨਾਲੇ ਹੁਣ ਜੇ ਕੋਈ ਸਹੇਲੀ ਸੁਹੇਲੀ ਹੈਗੀ ਆ ਸਾਨੂੰ ਦੱਸ ਦੇ, ਤੇਰੇ ਵੀ ਹੱਥ ਪੀਲੇ ਕਰਦੀ ਹੈ, ਬੇਬੇ ਨੂੰ ਕੰਮ ਕਰਦਾ ਔਖਾ ਹੈ।
ਹਾਂ ਭਾਈ, ਮੈਨੂੰ ਤਾਂ ਬਾਹਲਾ ਔਖਾ ਹੈਗਾ।
ਦੇਖ ਬੇਬੇ, ਦੇਖੀ ਕਿਹੋ ਜਿਹੀਆਂ ਗੱਲਾਂ ਕਰਦੇ, ਕਹਿੰਦੀ ਸਹੇਲੀ ਮੇਰੀ ਸਹੇਲੀ ਸਾਰਾ ਦਿਨ ਤਾਂ ਬੇਬੇ ਖੇਤਾਂ 'ਚ ਬਾੜੀ ਰੱਖਦੀ ਹੈਗੀ।
ਫਿਰ ਹੋਰ ਹੁਣ
ਫਿਰ ਮਾਮੀ ਨੂੰ ਕਹਿ ਦੇ ਕਰਾ ਦੂਗੀ ਰਿਸ਼ਤਾ।
ਮੈਂ ਤਾਂ ਐਂ ਕਹਿੰਦੀ ਤੁਹਾਡੀ ਕੋਈ ਰਿਸ਼ਤੇਦਾਰੀ ਜੋ ਤੇਰੀ ਸੱਸ ਵਰਗੀ ਨੂੰ ਕਹਿ ਦੇ, ਮਾਮੀਆਂ ਮੰਮੀਆਂ ਕਿਹੜੀਆਂ ਕਰਾਉਂਦੀਆਂ।
ਮੇਰੀ ਸੱਸ ਜਿਹੋ ਜੀ ਆਪ ਹਰਾਮੜਾ, ਉਹੋ ਜੀ ਨੂੰਹ ਲਿਆ ਦੂਗੀ, ਮੈਂ ਤਾਂ ਕੋਈ ਨਹੀਂ ਬਣਨ ਦਿੰਦੀ ਹੈਗੀ। ਪਤਾ ਕਿੱਡੀ ਲਾਵਾ ਲੁੱਤੀ ਆ ਉਹ।
ਫਿਰ ਤੇਰੀ ਮਾਮੀ ਨੂੰ ਕਹਾਂ ਮੈਂ, ਤੇਰੀ ਮਾਸੀ ਨੂੰ ਕਹਿ ਦਿੰਦੀ ਆ।
ਕਹਿ ਦੇ ਵਧੀਆ ਉਮਰਾਂ ਕਰਾ ਲੂਗਾ।
ਬੇਬੇ ਛੇਤੀ ਕਹਿ ਦੇ, ਜੇ ਮੇਰਾ ਵਿਆਹ ਹੋਊਗਾ ਨਾ ਫਿਰ ਆਪਾਂ ਹੀ ਵੱਡ ਵਡੇਰਿਆਂ ਤੇ ਚੱਲਾਂਗੇ ਜਿੱਥੇ ਇਹ ਜਾ ਰਹੇ ਨੇ, ਆਪਣੇ ਵੀ ਹੈਗੇ ਨਾ ਨਾ ਫਿਰ ਤਾਂ।
ਹਾਂ ਹਾਂ, ਸਹੀ ਗੱਲ ਹੈ। ਹਾਂ, ਫਿਰ ਆਪਾਂ ਵੀ ਤਾਂ ਮੱਥਾ ਟੇਕਣ ਜਾਣਾ ਹੀ ਹੋਊਗਾ।
ਚੱਲ ਨਾਲੇ ਆਪਾਂ ਉਹਨਾਂ ਕੋਲ ਦਰਸ਼ਨਾਂ ਕੋਲ ਜਾ ਆਉਣਾ, ਨਾਲੇ ਇਹਦਾ ਕੁੜਤਾ ਪਜਾਮਾ ਫੜ ਲਿਆਉਣਾ।
ਚੱਲ ਮੈਂ ਤਾਂ ਐਂ ਕਰ, ਮੈਂ
ਹਾਂ
ਆ ਜਾ
ਤਾਂ ਖੇਤ ਜਾਂਦਾ ਫਿਰ ਮੋਟਰ ਜੀ ਦੇਖਿਆ ਫਿਰ ਐ ਨਾ, ਫਿਰ ਨਾਲ ਵੀ ਜਾਣਾ ਪਊਗਾ ਮੈਨੂੰ ਤਾਂ।
ਚੰਗਾ,
ਹਾਂ, ਠੀਕ ਹੈ, ਆਓ ਜਾ ਵਗ ਜਾ।
ਆ ਜਾ, ਆ ਕੇ ਧਰਾਂਗਾ ਦਾਲ।
ਠੀਕ ਹੈ, ਮੈਂ ਤਾਂ ਐਂ ਕਹਿੰਦੀ ਮੈਂ ਬੈਠੀ ਪਨੀਰ ਚੀਰ ਲਈ, ਤੂੰ ਜਾ ਆਉਂਦੀ।
ਉਹ ਤਾਂ ਪਨੀਰ ਤਾਂ ਹੀ ਕੱਚਾ ਸਿੱਟ ਦੇਣਾ ਵਿੱਚ, ਨਾਲੇ ਪਤਾ ਲੱਗੂ ਪਨੀਰ ਪਾਇਆ ਹੋਇਆ, ਕੌਲੀ ਚੋਸੇ ਵਾਲੀ ਚ ਹੀ ਸਿੱਟ ਦਾਂਗੇ।
ਚੱਲ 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 ਠੀਕ ਹੈ।
ਚਲ ਆ ਜਾ ਫਿਰ, ਸਬਜ਼ੀ ਰੋਟੀ ਦਾ ਵੀ ਕਰਨਾ ਹੈ।
ਕੋਈ ਨਾ ਬੇਬੇ, ਹੋ ਜੂ।
ਉਹ ਤੁਸੀਂ ਕਿੱਧਰ ਜਾਂਦੀ ਹੋ?
ਤੂੰ ਆ ਵੀ ਗਿਆ?
ਹਾਂ, ਮੈਂ ਤਾਂ ਆ ਗਿਆ।
ਫਿਰ ਤੂੰ ਘਰੇ ਜਾਂਦਾ, ਉਰੇ ਕਰਦਾ ਫਿਰਦਾ?
ਬਸ ਘਰੇ ਤਾਂ ਜਾਂਦਾ ਸੀ ਮੈਂ।
ਅਗਲਾ ਕੋ ਪ੍ਰਾਹੁਣਾ ਐ ਤੁਰਿਆ ਫਿਰਦਾ ਨਾ, ਉਹ ਤੈਨੂੰ ਉੱਥੇ ਹੀ ਤਾਰ ਗਿਆ, ਅਗਲੇ ਨੂੰ ਵੀ ਘਰੇ ਲੈ ਆਉਂਦਾ।
ਓਏ ਉਹਨੂੰ ਕੰਮ ਸੀ ਜ਼ਰੂਰੀ, ਉਹ ਗਾਹਾਂ ਵਗ ਗਿਆ।
ਅੱਛਾ, ਅਸੀਂ ਤਾਂ ਲੀੜੇ ਫੜਨ ਜਾਂਦੇ ਬਾਈ ਦੇ।
ਹਾਂ। ਕਿਉਂ?
ਕਿਉਂਕਿ ਉਹਨੇ ਸਿਉਣੇ ਦਿੱਤੇ ਹੋਏ ਸੀਗੇ, ਉਹ ਵੀ ਨਾਲ ਜਾਊਗਾ ਆਪਣੇ ਹਨੀਮੂਨ ਤੇ।
ਲੈ ਹੋਰ ਹੁਣ।
ਕਿੱਥੇ ਨਾਲ ਜਾਊ ਉਹ?
ਹਾਂ, ਬੇਬੇ ਵੀ ਨਾਲ ਜਾਊ, ਬਾਈ ਵੀ ਨਾਲ ਜਾਊ।
ਹੋਰ ਸਾਰਿਆਂ ਦੀ ਰਾਏ ਬਣ ਗਈ।
ਸਾਰਿਆਂ ਨੂੰ ਦੱਸਤਾ ਤੂੰ ਹੈ?
ਤੇ ਲੈ ਮੈਂ ਆਪਦੇ ਘਰਦਿਆਂ ਤੋਂ ਕਿਉਂ ਓਹਲਾ ਰੱਖਾਂ ਬਈ, ਮੈਂ ਤਾਂ ਦੱਸੂਗੀ। ਨਾਲੇ ਸਾਡੇ ਬਿੱਕਰ ਕੀ ਕੁੜੀ ਉਹਨਾਂ ਦੇ ਪ੍ਰਾਹੁਣੇ ਨੇ ਮਾਰ ਕੇ ਨਹਿਰ 'ਚ ਸਿੱਟਤੀ, ਬੇਬੇ ਨੇ ਤਾਂ ਤੇਰਾ ਕੀ ਪਤਾ ਮੈਨੂੰ ਮਾਰ ਦੇ ਗਲ ਘੁੱਟ ਕੇ।
ਹੋਰ ਪੁੱਤ।
ਤੈਨੂੰ ਮੇਰੇ ਤੇ ਜਮਾ ਯਕੀਨ ਨਹੀਂ ਹੈਗਾ?
ਮੈਨੂੰ ਨਹੀਂ ਪਤਾ ਹੈਗਾ, ਮੇਰਾ ਬਾਈ ਤੇ ਬੇਬੇ ਨਾਲ ਜਾਣਗੇ।
ਤੂੰ ਮੈਨੂੰ ਐਂ ਦੱਸ ਫਿਰ, ਤੇਰਾ ਬਾਈ ਜਾਊ ਕਿਹਦੇ ਨਾਲ?
ਮੇਰਾ ਬਾਈ ਜਾਊਗਾ। ਲੈ ਆਏ ਕਰੀ ਚੱਲ, ਜੇ ਤੂੰ ਭਾਈ ਤੈਨੂੰ ਮੇਰੇ ਤੋਂ ਸੰਗ ਲੱਗਦੀ ਆ, ਬੇਬੇ ਤੇਰੇ ਨਾਲ ਹੋ ਜੂ, ਮੈਂ ਬਾਈ ਨਾਲ ਜਾ ਵੜੂ।
ਹਾਂ, ਉਹ ਕੰਧ ਕਿੱਥੇ ਆ? ਜੀ ਕਰਦਾ ਸਿਰ ਮਾਰਾਂ, ਕਿੱਥੋਂ ਕਮਲਾ ਟੋਲਾ ਗਲ ਪਿਆ ਮੇਰੇ।
ਕਿਉਂ ਸਿਰ ਮਾਰੇ? ਕਿਉਂ ਸਿਰ ਮਾਰੇ?
ਕਿਉਂ ਲੈ ਆ ਕੀ ਗੱਲ?
ਫੇਰ ਕੀ ਆ, ਮੈਂ ਤਾਂ ਆਪਦੇ ਪਰਿਵਾਰ ਦੇ ਨਾਲ ਜਾਊ, ਮੈਂ ਤਾਂ ਕੋਈ ਨਹੀਂ ਤੇਰੇ ਨਾਲ ਇਕੱਲੇ ਨਾਲ ਜਾਂਦੀ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਸੀ, ਸਮਝਿਆ ਕਿ ਨਹੀਂ ਕਿਹਾ ਵੀ ਆਹ ਦੱਸੀ ਨਾ ਕਿਸੇ ਨੂੰ?
ਆਹ ਦੇਖ ਬੇਬੇ, ਬਈ ਦੱਸੀ ਨਾ ਆਪਦੇ ਘਰੇ, ਕੋਈ ਬਾਕਾ ਕਰੂਗਾ ਮੈਨੂੰ ਉਧਰ ਹੀ ਖਪਾ ਕੇ ਆਊ।
ਕੋਈ ਖੋਟ ਕੋਈ ਖੋਟ ਲੱਗਦਾ ਮੈਨੂੰ ਤਾਂ ਫਿਰ।
ਉਹ ਖੋਟ ਕੋਈ ਨਹੀਂ ਹੈਗਾ ਮਾਂ, ਹੁਣ ਤੁਹਾਨੂੰ ਮੈਂ ਕਿਵੇਂ ਦੱਸਾਂ?
ਨਾ ਲੈ ਕੇ ਜਾ, ਕੋਈ ਨਾ ਬੇਬੇ, ਕੋਈ ਨਾ, ਟ੍ਰੇਨ ਦੀ ਲੈ ਲੈ ਟਿਕਟ, ਆਪਾਂ ਚੱਲਾਂਗਾ, ਆ ਜਾ।
ਚੱਲ ਆ ਜਾ।
ਹਾਂ, ਬਾਈ ਨੂੰ ਤੂੰ ਮੈਂ, ਆ ਜਾ ਆ ਜਾ।
ਹਾਂ।
ਉਹ ਕੀ ਆ ਯਾਰ, ਇਹ ਜਮੀ ਬੌਲੀ ਆ ਯਾਰ। ਮੈਂ ਤੈਨੂੰ ਸਿਆਣੀ ਸਮਝਦਾ ਸੀ, ਹੁਣ ਇਹਨੂੰ ਮੈਂ ਕੀ ਬੋਲਾਂ? ਗੁੱਸਾ ਤਾਂ ਮੈਨੂੰ ਬਹੁਤ ਚੜ ਰਿਹਾ, ਜੀ ਕਰਦਾ ਨੂੰ ਇੱਥੇ ਹੀ ਮਾਰਦਾ। ਚੱਲ ਦੇਖਦਾ ਹੁਣ। ਉਹ ਮੈਂ ਤਾਂ ਤੈਨੂੰ ਡੰਗਰ ਸਮਝਦਾ ਸੀ, ਉਹ ਤੂੰ ਤਾਂ ਮਹਾ ਡੰਗਰ ਨਿਕਲੀ। ਉਹ ਤੈਨੂੰ ਜਮਾ ਅਕਲ ਨਹੀਂ ਹੈਗੀ।
ਕਿਉਂ, ਹੁਣ ਮੈਂ ਕੀ ਕਰਤਾ?
ਨਾ ਮੈਂ ਤੂੰ ਮੈਨੂੰ ਐ ਦੱਸ, ਹੁਣ ਤੂੰ ਆਪਦੇ ਭਾਈ ਨਾਲ ਜਾਏਂਗੀ ਹਨੀਮੂਨ ਤੇ?
ਤੇ ਹੋਰ ਫੇਰ ਕੀ ਆ, ਮੇਰਾ ਭਾਈ ਆ, ਮੈਂ ਕੀ ਕਿਸੇ ਬਗਾਨੇ ਨਾਲ ਜਾਨੀ ਆ?
ਮੇਰੇ ਸਾਲੇ ਜੀ, ਤੈਨੂੰ ਕੀ ਸਮ- ਕਿਵੇਂ ਸਮਝਾਵਾਂ ਮੈਂ?
ਕੀ ਸਮਝਾਉਣਾ? ਮੈਂ ਤੇਰੇ ਤੋਂ ਕੋਈ ਸਮਝਣਾ ਵੀ ਨਹੀਂ ਹੈਗਾ। ਮੇਰੇ ਭਾਈ ਬਾਰੇ ਮਾੜਾ ਨਾ ਬੋਲੀ।
ਕੀ ਕਹਿੰਦਾ ਭੈਣੇ?
ਇਹ ਆਈ ਕਹਿੰਦਾ ਗਾ, ਕਹਿੰਦਾ ਕਹਿੰਦਾ ਆਪਦੇ ਭਾਈ ਨੂੰ ਕਿਉਂ ਦੱਸਿਆ, ਆਪਦੀ ਮਾਂ ਨੂੰ ਕਿਉਂ ਦੱਸਿਆ, ਉਧਰ ਹੀ ਖਪਾਉਣ ਨੂੰ ਫਿਰਦਾ ਸੀ ਮੈਨੂੰ।
ਹਾਂ ਪ੍ਰਾਹੁਣਾ, ਕੀ ਬੋਲਦਾ? ਉਹ ਪ੍ਰਾਹੁਣਿਆ, ਦੇਖ ਕੇ ਬੋਲ ਮੇਰੀ ਭੈਣ ਨੂੰ, ਗੜਾਸੇ ਨਾਲ ਵੜ ਦੂੰ, ਜਿਆਦੇ ਬੋਲੀ ਨਾ ਤੂੰ।
ਉਹ ਮੇਰਿਆ ਸਾਲਿਆ, ਮੈਨੂੰ ਤਾਂ ਤੂੰ ਕੀ ਵੱਢੇਗਾ, ਇਹਨੂੰ ਵੱਢ, ਉਹ ਜਿਹਨੂੰ ਜਮਾ ਅਕਲ ਨਹੀਂ ਹੈਗੀ।
ਉਹ ਤੂੰ ਮੇਰੀ ਭੈਣ ਦੀ ਅਕਲ ਪਰਖਦਾ, ਜੋ ਦੋ ਮਹੀਨੇ ਹੋ ਗਏ ਉਦੋਂ ਨਹੀਂ ਪਤਾ ਲੱਗਿਆ।
ਨਾ ਉਦੋਂ ਤਾਂ ਪੈਰਾਂ ਥੱਲੇ ਹੱਥ ਦਿੰਦੇ ਸੀਗੇ ਇਹ। ਹਾਂ, ਉਦੋਂ ਇਹਨਾਂ ਨੂੰ ਪਤਾ ਨੀ ਲੱਗਿਆ। ਮੈਂ ਤਾਂ ਆਪਦੇ ਘਰਦਿਆਂ ਤੋਂ ਕਦੇ ਕੋਈ ਗੱਲ ਨਹੀਂ ਲੁਕੋਈ, ਮੈਂ ਤਾਂ ਨਾਲ ਲੈ ਕੇ ਜਾਊਂ ਸਾਰਿਆਂ ਨੂੰ।
ਨਾਲ ਲੈ- ਉਹ ਤੂੰ ਮੈਨੂੰ ਐ ਦੱਸ, ਉਹ ਬੋਲੇ ਆ, ਤੂੰ ਜਾਏਂਗਾ ਕਿਹਦੇ ਨਾਲ?
ਮੈਂ ਤਾਂ ਆਪ ਚੱਲੂ। ਮੈਂ ਮੇਰੀ ਭੈਣ ਨਾਲ ਜਾਊਂ।
ਉਹ ਭੂ ਦੋ ਜ਼ੋਰ।
ਬੇ ਪੁੱਤ, ਤੂੰ ਸਾਨੂੰ ਐਂ ਦੱਸ ਦੇ, ਸਾਨੂੰ ਨਾਲ ਲਿਜਾਣ ਚ ਤੈਨੂੰ ਕੀ ਹਰਜ ਹੈ?
ਬੇਬੇ, ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਆਪਾਂ ਮਾੜਾ ਕੀ ਕੀਤਾ ਇਹਦਾ, ਜਿਹੜਾ ਨਾਲ ਨਹੀਂ ਲਿਜਾ ਰਿਹਾ।
ਬੇ ਪੁੱਤ, ਕਿਉਂ ਜਿੱਦੀ ਜਾਨਾ ਹੈ? ਮੰਨ ਲੈ ਨਾ ਗੱਲ।
ਨਾ ਤੂੰ ਮੈਨੂੰ ਐ ਦੱਸ ਬੇਬੇ, ਤੂੰ ਕਹਿੰਦੀ ਮੈਂ ਹਨੀਮੂਨ ਤੇ ਜਾਣਾ, ਤੂੰ ਜਾਏਂਗੀ ਕਿਹਦੇ ਨਾਲ?
ਲੈ ਫੋਟ, ਹੋਰ ਕਿਹਦੇ ਨਾਲ? ਤੇਰੇ ਨਾਲ ਜਾਊਂਗੀ।
ਹਾਏ ਓ ਮੇਰੇ ਨਾਲ ਤੂੰ ਕਿਵੇਂ ਵਗ ਜਾਏਂਗੀ? ਉਹਦਾ ਯਾਰ ਜਮਾ ਸਮਝ ਨਹੀਂ ਆਉਂਦੀ ਕਿ ਕਿੱਧਰੋਂ ਕਮਲਾ ਟੋਲਾ।
ਕੋ ਜਾਣ ਨੂੰ ਕੀ ਆ ਗਈ? ਤੇਰੀ ਮਾਂ ਮਾਰ ਗਈ ਆ, ਲੈ ਜਾ। ਮਾਂ ਊਂ ਚੰਬਲੀ ਜਾਂਦਾ।
ਮਾਮਾ ਵਰਗਾ ਤੁਹਾਨੂੰ ਪਤਾ ਵੀ ਆ ਹਨੀਮੂਨ ਹੁੰਦਾ ਕੀ ਆ, ਪਤਾ? ਸਾਲਾ ਕਮਲਾ ਟੱਬਰ।
ਹੋਣ ਨੂੰ ਕੀ ਐ?
ਉਹ ਪ੍ਰਾਹੁਣਾ ਕੁਛ ਮਰਜ਼ੀ ਹੋਵੇ, ਜੇ ਤੈਨੂੰ ਬੇਬੇ ਤੋਂ ਇਤਰਾਜ਼ ਆ ਤੂੰ ਨਾ ਲੈ ਜਾ।
ਹਾਂ
ਐਂ ਕਰ ਫਿਰ ਆਪਾਂ ਵਗ ਚੱਲਦੇ ਆ।
ਉੱਪਰੋਂ ਵਗ ਜਾਓ, ਜਿਹਨੇ ਨਾਲ ਜਾਣਾ ਉਹ ਤਾਂ ਭੇਜ ਨਹੀਂ ਹੈਗੇ, ਮੇਰੇ ਸਾਲੇ ਸਾਰੇ ਤਿਆਰ ਹੋ ਰਹੇ ਨੇ।
ਕੋਈ ਨਹੀਂ ਜਾਂਦੀ ਮੈਂ ਵੀ ਨਹੀਂ ਹੈਗੀ ਕਿ ਮੈਂ ਕਿਉਂ ਜਾਵਾਂ ਜਦੋਂ ਮੇਰੇ ਭੈਣ ਭਾਈਆਂ ਨੂੰ ਲੈ ਕੇ ਜਾਂਦਾ, ਮੇਰੀ ਮਾਂ ਨੂੰ ਲੈ ਕੇ ਜਾਂਦਾ। ਹੁਣ ਤੱਕ ਤਾਂ ਮੈਂ ਕਹਿੰਦੀ ਸੀ ਚੱਲ ਕੋਈ ਨਾ ਅਸੀਂ ਜਾਵਾਂਗੇ, ਹੁਣ ਤਾਂ ਨਾ ਪਟਰਾਲੀ ਭਰ ਕੇ ਚਾਚੇ ਤਾਇਆਂ ਦੀ ਵੀ ਨਾਲ ਲੈ ਕੇ ਜਾਵਾਂਗੇ। ਕੋਈ ਨੀ ਜਾਂਦੇ, ਜਾ ਕੇ ਦਿਖਾਵਾਂਗੇ ਤੈਨੂੰ ਹਨੀਮੂਨ ਤੇ। ਉਹੀ ਚੰਬਲਿਆ ਫਿਰਦਾ।
ਮੈਂ ਤਾਂ ਭੈਣੇ ਤੈਨੂੰ ਐਂ ਕਹਿੰਦਾ, ਮੈਂ ਕਹਿੰਦਾ ਤੂੰ ਨਾਲ ਵਗ ਜਾ, ਸਾਨੂੰ ਨਹੀਂ ਲੈ ਜਾਂਦਾ ਨਾ ਲੈ ਜਾਂਦੇ। ਮੈਨੂੰ ਇਹ ਡਰ ਆ ਕਿਤੇ ਸੁੱਖ ਨਾ ਅਧੂਰੀ ਰਹਿ ਜੇ, ਕਿਤੇ ਵੱਡ ਵਡੇਰੇ ਰੁੱਸ ਜਾਣ।
ਰੁੱਸਦੇ ਆ ਰੁੱਸ ਜਾਣ ਵੱਡ ਵਡੇਰੇ, ਮੈਂ ਤਾਂ ਜੇ ਮੇਰੀ ਮਾਂ ਤੇ ਭਾਈ ਜਾਊ ਤਾਂ ਜਾਊ ਹਨੀਮੂਨ ਤੇ, ਨਹੀਂ ਜਾਂਦੀ ਨਹੀਂ। ਕੋਈ ਨਾ ਆਪਾਂ ਚੱਲ ਵੜਾਂਗੇ। ਹਾਂ
ਚੱਲ ਐਂ ਕਰ ਭੈਣੇ, ਕਰ ਫਿਰ ਕੱਪੜਿਆਂ ਦੀ ਤਿਆਰੀ, ਆਪੇ ਹੀ ਚੱਲਦੇ ਆ।
ਹਾਂ ਚੱਲਦੇ ਆ ਚੱਲ। ਹਾਂ ਲਿਜਾਂਦਾ ਨਹੀਂ ਹਨੀਮੂਨ ਤੇ, ਇਹ ਜ਼ਿਆਦੇ ਚੰਬਲਿਆ ਹੋਇਆ। ਹੂੰ ਅਸੀਂ ਕਦੇ ਹਨੀਮੂਨ ਨਹੀਂ ਦੇਖਿਆ। ਹੁਣ ਬਈ ਹੁਣ ਕੀ ਕਰਾਂਗੇ?
ਉਹ ਕਰਨਾ ਕੀ ਆ ਭੈਣੇ, ਆਉਂਦਾ ਗਾ, ਕਾਲੇ ਦਾ ਫੋਨ ਆਇਆ ਸੀਗਾ, ਕਹਿੰਦਾ ਮੈਂ ਪ੍ਰਾਹੁਣੇ ਨੂੰ ਲੈ ਕੇ ਆ ਰਿਹਾ ਗਾ।
ਲੈ ਕੇ ਤਾਂ ਆਉਂਦਾਗਾ, ਫੇਰ ਮੈਨੂੰ ਕਹੂਗਾ ਮੈਂ ਨਹੀਂ, ਮੈਂ ਤਾਂ ਬੇਬੀ ਤੇਰੇ ਤੋਂ ਤੇ ਬਾਈ ਤੋਂ ਬਿਨਾਂ ਜਾਂਦੀ ਨਹੀਂ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗੀ।
ਉਹ ਕੋਈ ਨਾ ਭੈਣੇ, ਜੇ ਤੂੰ ਸਾਡੇ ਨਾਲ ਖੜੀ ਆ, ਅਸੀਂ ਵੀ ਖੜੇ ਆ, ਅਸੀਂ ਕਹਾਂਗੇ ਭਾਈ ਜੇ ਜਾਵਾਂਗੇ ਤਾਂ ਸਾਰੇ ਜਾਵਾਂਗੇ, ਨਹੀਂ ਜਾਂਦੇ ਨਹੀਂ।
ਬਾਈ ਸਤਿ ਸ੍ਰੀ ਅਕਾਲ। ਕਾਲੇ
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਚਾਚੀ?
ਵਧੀਆ ਪੁੱਤ, ਤੂੰ ਸੁਣਾ।
ਕਾਹਦਾ ਰੌਲਾ ਜਿਹਾ ਪਾ ਰੱਖਿਆ ਤੁਸੀਂ ਨੇ?
ਕਾਲੇ ਸਮਝਾ ਇਹਨਾਂ ਨੂੰ ਯਾਰ,
ਬਾਈ ਰੌਲਾ ਕਾਹਦਾ? ਇਹ ਕਹਿੰਦਾ ਹਨੀਮੂਨ ਤੇ ਜਾਣਾ, ਮੈਂ ਕਹਤਾ ਬੇਬੇ ਨੂੰ ਤੇ ਬਾਈ ਨੂੰ ਨਾਲ ਲੈ ਕੇ ਜਾਊਂ, ਮੈਂ ਇਕੱਲੀ ਨਹੀਂ ਜਾਂਦੀ ਗੀ।
ਉਹ ਭੈਣੇ, ਤੂੰ ਤਾਂ ਥੋੜੀ ਮੋਟੀ ਪੜ੍ਹੀ ਲਿਖੀ ਆ, ਤੈਨੂੰ ਤਾਂ ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ, ਹਨੀਮੂਨ ਹੁੰਦਾ ਕੀ ਆ, ਪਤਾ ਹੈਗਾ?
ਮੈਨੂੰ ਪਤਾ ਹੀ ਨਹੀਂ।
ਫਿਰ ਪਤਾ ਹੀ ਨਹੀਂ ਹੈਗਾ, ਤੂੰ ਇਹਨੂੰ ਪੁੱਛਣਾ ਸੀ, ਤੂੰ ਤਾਂ ਇਹਨਾਂ 'ਚ ਰੌਲਾ ਪਾ ਕੇ ਬਹਿ ਗਈ।
ਉਹ
ਉਹੀ ਤਾਂ ਗੱਲ ਆ ਕਾਲੇ ਯਾਰ।
ਇਹਨੇ ਮੈਨੂੰ ਕਹਿਤਾ ਦੱਸੀ ਨਾ ਤੂੰ, ਐਂ ਕਿਵੇਂ ਮੈਂ ਆਪਦੇ ਘਰਦਿਆਂ ਤੋਂ ਗੱਲ ਲੁਕਾਉਣਾ, ਮੈਂ ਤਾਂ ਦੱਸੂਗੀ।
ਹੂੰ
ਉਹ ਕੋਈ ਗੱਲ ਪੜਦੇ ਵਾਲੀ ਵੀ ਹੁੰਦੀ ਆ।
ਪਰਦੇ ਵਾਲੀ ਗੱਲ ਸੀ ਭੈਣੇ, ਇਹਨੇ ਵੀ ਤਾਂ ਕਿਹਾ ਸੀਗਾ।
ਪਰਦੇ ਨੂੰ ਕੀ ਸੀ ਇਹਦੇ 'ਚ?
ਕੀ ਪੜਦੇ ਆਈ ਗੱਲ ਆ, ਵੱਡ ਵਡੇਰੇ ਨੇ ਮੱਥਾ ਟੇਕਣਾ ਹੁੰਦਾ ਕਿ ਸਾਡਾ ਦੱਸ ਉੱਥੇ ਕਿ ਜੇ ਨਹੀਂ
ਹੋਰ
ਯਾਰ
ਜਾਵਾਂਗੇ।
ਅਸੀਂ ਵੀ ਟੇਕ ਆਉਂਦੇ ਮੱਥਾ ਬਹਾਨੇ ਨਾਲ।
ਕਮਲਾ ਟੱਬਰ
ਹੂੰ
ਓਏ ਵੱਡ ਵਡੇਰੇ ਨਹੀਂ ਹੁੰਦੇ ਹੈਗੇ।
ਜਮਾ ਬੌਲਾ ਆਇਆ ਤਾਂ ਯਾਰ।
ਹਨੀਮੂਨ ਦਾ ਮਤਲਬ ਪਤਾ ਕੀ ਹੁੰਦਾ ਹੈਗਾ? ਉੱਥੇ ਵਿਆਹੇ ਹੋਏ ਜੋੜੇ ਜਾਂਦੇ ਨੇਗੇ, ਘੁੰਮ ਫਿਰ ਕੇ ਆਉਂਦੇ ਨੇਗੇ। ਉੱਥੇ ਉਹ ਆਪਦਾ ਕਮਰਾ ਕੁਮਰਾ ਲੈਂਦੇ ਨੇ, ਉੱਥੇ ਰਾਤ ਨੂੰ ਰਹਿੰਦੇ ਨੇਗੇ।
ਹਾਂ ਆ ਹੁੰਦਾ ਹਨੀਮੂਨ।
ਹਾਂ,
ਉਹ ਬੇਬੇ ਚੱਲੀਏ ਆਪਾਂ, ਤੂੰ ਬਾਲਾ ਕਹਿੰਦੀ ਸੀ, ਆ ਜਾ ਬਾਗ ਚੱਲਦੇ ਆ।
ਨਾ ਪੁੱਤ, ਤੁਸੀਂ ਵਗ ਜਾਓ।
ਕਿਉਂ ਕੀ ਹੋ ਗਿਆ, ਇੱਧਰ ਮੂੰਹ ਕਰ ਲਿਆ ਹੁਣ? ਓ ਸਾਲਿਆ ਚੱਲੀਏ ਨਾ ਓਏ ਆਪਾਂ,
ਨਾ ਨਾ ਪ੍ਰਾਹੁਣਿਆ, ਤੁਸੀਂ ਵਗ ਜਾਓ।
ਉਹ ਬਾਗ ਚੱਲਦੇ ਆ, ਕੁਛ ਨਹੀਂ ਹੁੰਦਾ ਹੈਗਾ।
ਜਦੋਂ ਕਿਸੇ ਚੀਜ਼ ਦਾ ਪਤਾ ਨਾ ਨਾ ਹੋਵੇ, ਉਹੀ ਨਹੀਂ ਰੌਲਾ ਪਾਈਦਾ ਹੁੰਦਾ ਆ। ਮੈਨੂੰ ਤਾਂ ਪ੍ਰਾਹੁਣੇ ਨੇ ਦੱਸਿਆ, ਮੈਂ ਕਿਹਾ ਮੈਂ ਸਮਝਾ ਕੇ ਆਉਣਾ ਗਾ। ਇਹ ਦੋਹੇ ਜੀਆਂ ਦਾ ਕੰਮ ਸੀ ਉੱਥੇ, ਇਹਨਾਂ ਨੂੰ ਜਾਣਾ ਸੀਗਾ, ਤੁਸੀਂ ਕਹਿੰਦੇ ਅਸੀਂ ਵੀ ਨਾਲ ਜਾਣਾ।
ਉਹ ਬਾਈ ਸਾਨੂੰ ਉਹ
ਹੁਣ ਵਗ ਜਾਓ, ਸਾਰੇ ਵਗ ਜਾਓ ਨਾਲ।
ਹਾਂ ਉਹੀ ਤਾਂ ਗੱਲ ਆ।
ਸਾਨੂੰ ਕੀ ਪਤਾ ਸੀ ਬਾਈ ਵੀ ਆਹ ਗੱਲ ਆ ਗਈ, ਜੇ ਪਤਾ ਹੁੰਦੀ ਅਸੀਂ ਕਿਉਂ ਕਹਿੰਦੇ। ਮੈਨੂੰ ਤਾਂ ਵੱਡ ਵਡੇਰੇ ਲੱਗੀ ਗਏ।
ਮੇਰੀ ਗੱਲ ਸੁਣੀ ਵੀ ਆ ਤੁਸੀਂ ਨੇ ਕਿਸੇ ਨੇ?
ਉਹ ਤਾਂ ਮੈਂ ਤਾਂ ਜਾਂਦਾ ਸੀ ਬਸ।
ਚੱਲ ਐਂ ਕਰ ਭੈਣੇ, ਜੇ ਗੱਲ ਆ ਤੂੰ ਵਗ ਜਾ।
ਨਾ ਨਾ, ਚੱਲੀ ਹੁਣ ਆਪਾਂ ਕਿ ਕੋਈ ਮੂਰਤ ਕਢਾਈਏ?
ਨਾ ਨਾ, ਚੱਲ ਮੈਂ ਬੈਗ ਚੱਕ ਲਿਆਵਾਂ।
ਹਾਂ, ਲਿਆ ਬੈਗ ਹੁਣ।